ਧਿਰ ਦੇ ਲੀਡਰ ਨੇ ਫਿਰ ਜਦੋਂ ਇਹ ਗੱਲ ਕਹੀ ਕਿ ਤੁਸੀਂ ਭਾਰਤ ਵੇਚ ਦਿੱਤਾ ਹੈ, ਤੁਸੀਂ ਤੋਂ ਮਤਲਬ ਸੀ ਉਹਨਾਂ ਦਾ ਕੇਂਦਰ ਸਰਕਾਰ ਦੇ ਹਵਾਲੇ ਨਾਲ ਤੇ ਭਾਰਤ ਤੋਂ ਮਤਲਬ ਸੀ ਕਿ ਸਾਰੇ ਅਧਿਕਾਰ, ਸਾਰਾ ਕੁਝ ਅਮਰੀਕਾ ਦੇ ਹਵਾਲੇ ਕਰ ਦਿੱਤਾ। ਇਹ ਵੱਡਾ ਪਹਿਲੂ। ਉਹਨਾਂ ਨੇ ਕਿਹਾ ਵੀ ਕਿ ਅਡਾਨੀ ਨੂੰ ਬਚਾਉਣ ਲਈ ਐਪਸਟੀਨ ਫਾਈਲਾਂ ਦੇ ਵਿੱਚ ਨਾਮ ਆਉਣ ਦਾ ਮਾਮਲਾ, ਹਰਦੀਪ ਪੁਰੀ ਦਾ ਵੀ ਨਾਮ ਹੈ ਜੀ, ਅਡਾਨੀ ਦਾ ਨਾਮ ਹੈ ਜੀ, ਉਹਨੂੰ ਬਚਾਉਣ ਦੀ ਪ੍ਰਕਿਰਿਆ ਹੈ। ਸੋ ਇਸ ਲਈ ਕਹਿੰਦੇ ਜੀ ਪ੍ਰਧਾਨ ਮੰਤਰੀ ਜੀ ਲੁਕਦੇ ਫਿਰਦੇ ਨੇ। ਸਾਰੇ ਸਵਾਲ। ਅੱਜ ਜਦੋਂ ਇਹ ਹਵਾਲਾ ਦਿੱਤਾ ਜਾ ਰਿਹਾ ਸੀ ਤਾਂ ਸਾਹਮਣੇ ਉਹ ਮੰਤਰੀ ਜੀ ਖੜੇ ਹੋਏ, ਕਿਰਨ ਰਿਜੀਜੂ ਜੀ, ਕਹਿੰਦੇ ਜੀ ਉਹੀ ਦੋਸ਼ ਲਾਈ ਜਾਂਦੇ ਹੋ, ਸਬੂਤ ਹੈ ਕਿ ਸਬੂਤ ਦਿਓ, ਨਹੀਂ ਤਾਂ ਫਿਰ ਤੁਹਾਡੀਆਂ ਗੱਲਾਂ ਰਿਕਾਰਡ ਤੇ ਨਹੀਂ ਲਈਆਂ ਜਾਣਗੀਆਂ। ਰਾਹੁਲ ਗਾਂਧੀ ਨੇ ਮੋੜਵਾਂ ਜਵਾਬ ਦਿੱਤਾ ਕਿ ਮੈਂ ਸਬੂਤ ਦੇ ਦਿੰਦਾ। ਸਪੀਕਰ ਉਹਨਾਂ ਨੇ ਤੁਰੰਤ ਟੋਕਿਆ। ਮੌਕੇ ਤੇ ਜਿਹੜੇ ਸਪੀਕਰ ਦੀ ਚੇਅਰ ਤੇ ਬੈਠੇ ਸੀ, ਉਹਨਾਂ ਨੇ ਤੁਰੰਤ ਟੋਕਿਆ ਕਿ ਨਹੀਂ ਨਹੀਂ ਨਹੀਂ, ਸਬੂਤ ਮੈਂ ਤਾਂ ਮੰਗੇ ਹੀ ਨਹੀਂ। ਜਨਗਣ ਤੋਂ ਪਹਿਲਾਂ ਬੰਦੇ ਮਾਤਰਮ ਹੋਏਗਾ, ਔਰ ਉਹ ਵੀ ਦੋ ਸਤਰ ਹੀ ਨਹੀਂ, ਪੂਰਾ ਪੜ੍ਹਨਾ ਪਏਗਾ 3 ਮਿੰਟ ਦਾ, ਉਸ ਤੋਂ ਬਿਨਾਂ ਨਹੀਂ। ਇਹ ਹੁਕਮ ਜਾਰੀ ਹੋ ਗਿਆ। ਮਤਲਬ ਇਹ ਪੈਰਲਲ ਹੁਕਮ ਨਵੀਂ ਚਰਚਾ ਛੇੜਨ ਲਈ ਹੈ ਜਾਂ ਇਹ ਇੱਕ ਤਰੀਕੇ ਨਾਲ ਜਿਹੜਾ ਕੇਂਦਰੀਕਰਨ ਹੋ ਰਿਹਾ ਉਸ ਦਾ ਇੱਕ ਪ੍ਰਤੀਕ ਹੈ। ਜਦੋਂ ਪੂਰੇ ਮੁਲਕ ਦੇ ਵਿੱਚ ਜਨਗਣ ਮਨ ਨੂੰ ਰਾਸ਼ਟਰਗਾਨ ਦੇ ਵਜੋਂ ਮਾਨਤਾ ਮਿਲੀ ਹੋਈ ਔਰ ਉਸ ਤਰੀਕੇ ਨਾਲ ਸਾਰੇ ਸਕੂਲਾਂ ਦੀ ਪ੍ਰੇਅਰ ਦੇ ਵਿੱਚ ਉਸ ਨੂੰ ਗਾਇਆ ਜਾਂਦਾ ਹੈ, ਉਸ ਤੋਂ ਵੀ ਪਹਿਲਾਂ ਬੰਦੇ ਮਾਤਰਮ ਨੂੰ ਇਸ ਤਰ੍ਹਾਂ ਜਬਰੀ ਤਰੀਕੇ ਨਾਲ ਥੋਪਿਆ ਜਾਏਗਾ, ਲੋਕ ਇਹਨੂੰ ਕਿਵੇਂ ਲੈਣਗੇ? ਜਾਂ ਸੱਚਮੁੱਚ ਇਹਦੀ ਜ਼ਰੂਰਤ ਹੈ ਇਸ ਤਰੀਕੇ ਨਾਲ ਲੈਣਗੇ, ਜਾਂ ਇਹ ਜਿੱਥੇ bjp ਦੀ ਸਰਕਾਰ ਆ ਉੱਥੇ ਲਾਗੂ ਹੋ ਜਾਏਗਾ, ਬੰਗਾਲ ਤੋਂ ਲੈ ਕੇ ਪੰਜਾਬ ਤੱਕ ਕੋਈ ਟਕਰਾਅ ਨਾ ਪੈਦਾ ਹੋ ਜਾਵੇ। News ਏਜੰਸੀ PTI ਦੇ ਮੁਤਾਬਕ ਹੁਕਮਾਂ ਦੇ ਵਿੱਚ ਸਾਫ਼ ਲਿਖਿਆ ਹੋਇਆ ਕਿ ਜੇਕਰ ਰਾਸ਼ਟਰੀ ਗੀਤ ਬੰਦੇ ਮਾਤਰਮ ਤੇ ਰਾਸ਼ਟਰਗਾਨ ਜਨਗਣ ਮਨ ਦੇ ਵਿੱਚ ਗਾਏ ਜਾਂ ਵਜਾਏ ਜਾਣ ਤਾਂ ਪਹਿਲਾਂ ਬੰਦੇ ਮਾਤਰਮ ਗਾਇਆ ਜਾਊਗਾ, ਫਿਰ ਉਸ ਤੋਂ ਬਾਅਦ ਰਾਸ਼ਟਰਗਾਨ ਜਨਗਣ ਮਨ ਹੋਊਗਾ। ਹੁਣ ਇਹਦੇ ਵਿੱਚ ਸਾਫ਼ ਤੌਰ ਤੇ ਜੇ ਮੈਂ ਗੱਲ ਕਰਾਂ ਤਾਂ ਤੁਸੀਂ ਇਹ ਸਮਝ ਲਓ, ਰਾਸ਼ਟਰਗਾਨ ਤੋਂ ਪਹਿਲਾਂ ਰਾਸ਼ਟਰੀ ਗੀਤ ਗਾਇਆ ਜਾਣਾ ਜਾਂ ਵਜਾਇਆ ਜਾਣਾ ਜ਼ਰੂਰੀ ਹੈ। ਨਿਆ ਜੋ ਮਤਲਬ ਨਵਾਂ ਜੋ ਪ੍ਰੋਟੋਕੋਲ ਬਣ ਗਿਆ, ਨਵਾਂ ਜੋ ਸਿਧਾਂਤ ਬਣ ਗਿਆ। ਪਰ ਪੰਜਾਬ ਦੇ ਅੰਮ੍ਰਿਤਸਰ ਤੋਂ ਲੈ ਕੇ ਜਲੰਧਰ, ਲੁਧਿਆਣਾ, ਪਟਿਆਲਾ, ਮੋਗਾ, ਨਵਾਂ ਸ਼ਹਿਰ, ਰੋਪੜ, ਅਨੰਦਪੁਰ ਸਾਹਿਬ, ਫਿਰ ਚੰਡੀਗੜ੍ਹ ਦੀ ਕੋਰਟ, ਚੰਡੀਗੜ੍ਹ ਦੇ ਸਕੂਲ ਹੈ, ਫਿਰ ਦਿੱਲੀ ਦੇ ਸਕੂਲ, ਦਿੱਲੀ ਦੀ ਸੰਸਦ, ਸਾਰਾ ਕੁਝ ਹੁੰਦੇ ਹੁੰਦੇ ਅੱਜ ਬਾਰੀ ਮੋਹਾਲੀ ਦੀ ਸੀ। ਅੱਜ ਈਮੇਲ ਮੋਹਾਲੀ ਲਈ ਆ ਗਈ। ਕਹਿੰਦੇ ਲਓ ਜੀ ਫਿਰ ਮੋਹਾਲੀ 'ਚ ਤਾਂ ਸਵੇਰੇ ਹੀ ਆ ਗਈਆਂ, ਸਕੂਲ ਖੁੱਲ੍ਹਣ ਤੋਂ ਪਹਿਲਾਂ ਆ ਗਈਆਂ ਤੇ ਜਵਾਕ ਗੇਟਾਂ ਤੋਂ ਹੀ ਮੋੜਨੇ ਪੈ ਗਏ। ਕਹਿੰਦੇ ਜੀ ਮੋਹਾਲੀ ਦੇ ਸਕੂਲ ਕਾਲਜਾਂ ਨੂੰ ਬੁੱਧਵਾਰ ਸਵੇਰੇ ਹੀ ਬੰਬ ਨਾਲ ਉਡਾਉਣ ਦੀ ਧਮਕੀ ਮਿਲ ਗਈ। ਸਵੇਰੇ ਕਰੀਬ 7 ਵਜੇ ਈਮੇਲ ਭੇਜੀ ਗਈ। ਇਸ ਦੌਰਾਨ 1:11 ਤੇ ਬੰਬ ਬਲਾਸਟ ਦੀਆਂ ਧਮਕੀਆਂ ਦਿੱਤੀਆਂ ਗਈਆਂ। ਸਕੂਲ ਖਾਲੀ ਕਰਾ ਲਏ। ਮਾਪਿਆਂ ਨੂੰ ਦੁਬਾਰਾ ਮੈਸੇਜ, ਜਿਹੜੇ ਛੱਡ ਕੇ ਚਲੇ ਗਏ ਸੀ ਉਹਨਾਂ ਨੂੰ ਮੈਸੇਜ ਚਲੇ ਗਏ, ਜਿਹੜੇ ਛੱਡਣ ਆ ਰਹੇ ਸੀ ਉਹਨਾਂ ਨੂੰ ਰੋਕ ਲਿਆ, ਵਾਪਸ ਭੇਜੇ ਬੱਚੇ, ਗੇਟਾਂ ਤੋਂ ਹੀ ਮੋੜਨੇ ਸ਼ੁਰੂ ਕਰਤੇ, ਅੰਦਰ ਐਂਟਰੀ ਨਹੀਂ ਦਿੱਤੀ, ਸਕੂਲਾਂ ਦੀ ਜਾਂਚ ਕੀਤੀ। ਮੁੱਢਲੀ ਜਾਣਕਾਰੀ 'ਚ ਫਿਰ ਇਹ ਕਿਹਾ ਗਿਆ ਕਿ ਜੀ ਇਹ ਫੇਕ ਈਮੇਲਸ ਨੇ।
Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Epstein files, Adani ਦਾ ਮਾਮਲਾ, ਅਮਰੀਕਾ ਨਾਲ ਡੀਲ, ਕੀ ਇਹੋ ਕਾਰਨ ਸੀ ਕਿ ਬਜਟ ਸੈਸ਼ਨ ਦੇ ਦਰਮਿਆਨ ਵਿਰੋਧੀ ਧਿਰ ਦੇ ਲੀਡਰ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਸੀ? ਕੀ ਇਹੀ ਮੁੱਦਾ ਸੀ ਕਿ ਜੇ ਉਹ ਬੋਲਣਗੇ ਤਾਂ ਮਸਲਾ ਵੱਡਾ ਹੋ ਜਾਏਗਾ? ਚਲੋ, ਅੱਜ ਦੇਰ ਨਾਲ ਹੀ ਸਹੀ, ਪਰ ਉਹ ਦਿਨ ਵੀ ਆਇਆ ਕਿ ਜਦੋਂ ਕਹਿੰਦੇ ਜੀ ਹੁਣ ਨੋਟਿਸ ਆ ਗਿਆ, ਇਸ ਲਈ ਬਜਟ ਤੇ ਚਰਚਾ ਚੱਲੂਗੀ, ਤੇ ਚਰਚਾ ਦੇ ਲਈ ਫਿਰ ਵਿਰੋਧੀ ਧਿਰ ਦੇ ਲੀਡਰ ਨੂੰ ਵੀ ਮਾਈਕ ਮਿਲ ਗਿਆ। ਤੇ ਵਿਰੋਧੀ ਧਿਰ ਦੇ ਲੀਡਰ ਨੇ ਫਿਰ ਜਦੋਂ ਇਹ ਗੱਲ ਕਹੀ ਕਿ ਤੁਸੀਂ ਭਾਰਤ ਵੇਚ ਦਿੱਤਾ ਹੈ, ਮਤਲਬ ਤੁਸੀਂ ਤੋਂ ਮਤਲਬ ਸੀ ਉਹਨਾਂ ਦਾ ਕੇਂਦਰ ਸਰਕਾਰ ਦੇ ਹਵਾਲੇ ਨਾਲ, ਤੇ ਭਾਰਤ ਤੋਂ ਮਤਲਬ ਸੀ ਕਿ ਸਾਰੇ ਅਧਿਕਾਰ, ਸਾਰਾ ਕੁਝ ਅਮਰੀਕਾ ਦੇ ਹਵਾਲੇ ਕਰ ਦਿੱਤਾ। ਇਹ ਵੱਡਾ ਪਹਿਲੂ ਸੀ। ਇਹਦੇ ਨਾਲ ਹੀ ਉਹਨਾਂ ਨੇ ਕਿਹਾ ਵੀ ਕਿ ਅਡਾਨੀ ਨੂੰ ਬਚਾਉਣ ਲਈ ਐਪਸਟੀਨ ਫਾਈਲਾਂ ਦੇ ਵਿੱਚ ਨਾਮ ਆਉਣ ਦਾ ਮਾਮਲਾ, ਹਰਦੀਪ ਪੁਰੀ ਦਾ ਵੀ ਨਾਮ ਹੈ ਜੀ, ਅਡਾਨੀ ਦਾ ਵੀ ਨਾਮ ਹੈ ਜੀ, ਉਹਨੂੰ ਬਚਾਉਣ ਦੀ ਪ੍ਰਕਿਰਿਆ ਹੈ। ਸੋ ਇਸ ਲਈ ਕਹਿੰਦੇ ਜੀ ਪ੍ਰਧਾਨ ਮੰਤਰੀ ਜੀ ਲੁਕਦੇ ਫਿਰਦੇ ਨੇ। ਸਾਰੇ ਸਵਾਲ ਆਏ। ਪੂਰਾ ਵਰਤਾਰਾ ਵੱਡੇ ਸਵਾਲ ਖੜੇ ਕਰਦਾ ਹੈ। ਜੇ ਵਿਰੋਧੀ ਧਿਰ ਦਾ ਲੀਡਰ ਇਹ ਝੂਠੇ ਦੋਸ਼ ਮੜ੍ਹ ਰਿਹਾ ਹੈ, ਜੇ ਸੰਸਦ 'ਚ ਖੜ੍ਹ ਕੇ ਝੂਠ ਬੋਲ ਰਿਹਾ, ਤਦ ਫਿਰ ਇਹਦੇ ਲਈ ਸਰਕਾਰ ਸਾਹਮਣੇ ਆ ਜਾਵੇ, ਤੱਥ ਵੀ ਰੱਖੇ, ਸਬੂਤ ਵੀ ਰੱਖੇ, ਜਵਾਬ ਵੀ ਦੇਵੇ ਤੇ ਜੇ ਬਣਦੀ ਕੋਈ ਕਾਨੂੰਨੀ ਕਾਰਵਾਈ ਹੈ ਕਰੇ। ਪਰ ਅੱਜ ਜਦੋਂ ਇਹ ਹਵਾਲਾ ਦਿੱਤਾ ਜਾ ਰਿਹਾ ਸੀ ਤਾਂ ਸਾਹਮਣੇ ਉਹ ਮੰਤਰੀ ਜੀ ਖੜੇ ਹੋਏ, ਕਰਨ ਰਿਜਾਜੂ ਜੀ, ਕਹਿੰਦੇ ਜੀ ਉਹੀ ਦੋਸ਼ ਲਾਈ ਜਾਂਦੇ ਹੋ, ਸਬੂਤ ਹੈ ਕਿ ਸਬੂਤ ਦਿਓ, ਨਹੀਂ ਤਾਂ ਫਿਰ ਤੁਹਾਡੀਆਂ ਗੱਲਾਂ ਰਿਕਾਰਡ ਤੇ ਨਹੀਂ ਲਈਆਂ ਜਾਣਗੀਆਂ। ਰਾਹੁਲ ਗਾਂਧੀ ਨੇ ਮੋੜਵਾਂ ਜਵਾਬ ਦਿੱਤਾ ਕਿ ਮੈਂ ਸਬੂਤ ਦੇ ਦਿੰਦਾ। ਸਪੀਕਰ ਉਹਨਾਂ ਨੇ ਤੁਰੰਤ ਟੋਕਿਆ। ਮੌਕੇ ਤੇ ਜਿਹੜੇ ਸਪੀਕਰ ਦੀ ਚੇਅਰ ਤੇ ਬੈਠੇ ਸੀ, ਉਹਨਾਂ ਨੇ ਤੁਰੰਤ ਟੋਕਿਆ ਕਿ ਨਹੀਂ ਨਹੀਂ ਨਹੀਂ, ਸਬੂਤ ਮੈਂ ਤਾਂ ਮੰਗੇ ਹੀ ਨਹੀਂ। ਕੀ ਮਤਲਬ ਹੈ ਇਹਦਾ? ਕੀ ਸਬੂਤ ਰੱਖਣ ਨਾਲ ਹੋਰ ਮਸਲਾ ਗੰਭੀਰ ਹੋ ਜਾਏਗਾ? ਸੰਸਦ ਦੇ ਬਾਹਰ ਆ ਕੇ ਮੀਡੀਆ ਨਾਲ ਵੀ ਕੁਝ ਗੱਲ ਕੀਤੀ। ਸੋ ਪੂਰਾ ਅੱਜ ਦਾ 11ਵੇਂ ਦਿਨ ਦਾ ਜੋ ਹਾਲ ਇਹ ਬਿਆਨ ਹੈ ਸੰਸਦ ਦੀ ਕਾਰਵਾਈ ਦਾ, ਮੈਂ ਤੁਹਾਡੇ ਮੂਹਰੇ ਰੱਖ ਦਿੰਦਾ। ਕਹਿੰਦੇ ਜੀ ਲੋਕ ਸਭਾ 'ਚ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਨੇ ਅੱਜ ਬੁੱਧਵਾਰ ਨੂੰ ਬਜਟ ਸੈਸ਼ਨ ਦੇ ਦਰਮਿਆਨ ਆਪਣੀ ਗੱਲ ਰੱਖੀ। ਰਾਹੁਲ ਨੇ ਐਪਸਟੀਨ ਫਾਈਲਜ਼ ਤੇ ਅਡਾਨੀ ਉੱਤੇ ਅਮਰੀਕਾ ਦੇ ਵਿੱਚ ਚੱਲ ਰਹੇ ਕੇਸ ਦਾ ਜ਼ਿਕਰ ਕੀਤਾ। ਰਾਹੁਲ ਨੇ ਕਿਹਾ ਕਿ ਅਡਾਨੀ ਉੱਤੇ ਚੱਲ ਰਿਹਾ ਕੇਸ ਦਰਅਸਲ modi ਉੱਤੇ ਚੱਲ ਰਿਹਾ ਕੇਸ ਹੈ। ਇਸ ਦੇ ਜ਼ਰੀਏ ਹੀ ਭਾਜਪਾ ਦਾ ਫਾਈਨੈਂਸ਼ੀਅਲ ਸਟਰਕਚਰ ਟੁੱਟੇਗਾ। ਕੇਂਦਰੀ ਮੰਤਰੀ ਕਰਨ ਰਿਜਾਜੂ ਨੇ ਰਾਹੁਲ ਨੂੰ ਤੁਰੰਤ ਟੋਕਿਆ। ਉਹਨਾਂ ਨੇ ਕਿਹਾ ਕਿ ਤੁਸੀਂ ਜੋ ਵੀ ਕਹਿ ਰਹੇ ਹੋ ਇਸ ਨੂੰ ਸਾਬਤ ਕਰਕੇ ਦਿਖਾਓ, ਨਹੀਂ ਤਾਂ ਤੁਹਾਡੀ ਗੱਲ ਸਦਨ ਦੇ ਰਿਕਾਰਡ 'ਚ ਨਹੀਂ ਦਰਜ ਕੀਤੀ ਜਾਣੀ ਚਾਹੀਦੀ। ਇਸ ਉੱਤੇ congress ਦੇ ਆਗੂ ਤੇ ਵਿਰੋਧੀ ਦੇ ਲੀਡਰ ਰਾਹੁਲ ਗਾਂਧੀ ਨੇ ਕਹਿੰਦੇ ਜਵਾਬ ਦਿੱਤਾ, ਮੈਂ ਸਬੂਤ ਦੇ ਦਿੰਦਾ, ਤੁਰੰਤ ਸਾਰੇ ਸਬੂਤ ਦੇ ਦਿੰਦਾ। ਹਾਲਾਂਕਿ ਸਪੀਕਰ ਨੇ ਰਾਹੁਲ ਨੂੰ ਜਦੇ ਟੋਕਦਿਆਂ ਹੋਇਆ ਕਿਹਾ ਕਿ ਨਹੀਂ ਨਹੀਂ, ਮੈਂ ਸਬੂਤ ਨਹੀਂ ਮੰਗੇ, ਤੁਸੀਂ ਬੋਲਦੇ ਰਹੋ, ਬਾਅਦ 'ਚ ਸਾਬਤ ਕਰ ਲਿਓ।
ਰਾਹੁਲ ਨੇ ਅਮਰੀਕਾ ਦੇ ਨਾਲ ਟ੍ਰੇਡ ਡੀਲ, ਐਪਸਟੀਨ ਫਾਈਲਜ਼, ਉਹਦੇ ਹਵਾਲੇ ਨਾਲ ਖੁਲਾਸੇ, ਬਜਟ ਨੂੰ ਲੈ ਕੇ ਸਰਕਾਰ ਦੀ ਆਲੋਚਨਾ। ਰਾਹੁਲ ਗਾਂਧੀ ਨੇ ਕਿਹਾ ਕਿ ਤੁਸੀਂ ਭਾਰਤ ਨੂੰ ਵੇਚ ਦਿੱਤਾ ਹੈ। ਇਹ ਵੱਡਾ ਦੋਸ਼ ਸੰਸਦ 'ਚ ਮੜ੍ਹਿਆ ਜਾ ਰਿਹਾ। ਜੇ ਦੋਸ਼ ਹੈ ਤਾਂ ਸਰਕਾਰ ਸਾਹਮਣੇ ਆਵੇ, ਜੇ ਸੱਚ ਹੈ ਤਾਂ ਵੀ ਸਰਕਾਰ ਸਾਹਮਣੇ ਆਵੇ। ਸਵਾਲ ਤਾਂ ਸਰਕਾਰ ਵਾਲੇ ਪਾਸੇ ਹੈ ਜੀ ਹੁਣ। ਹਾਂ, ਰਾਹੁਲ ਗਾਂਧੀ ਨੇ ਕਿਹਾ ਕਿ ਤੁਸੀਂ ਤੋਂ ਫਿਰ ਇੱਥੇ ਮਤਲਬ ਉਹੀ ਕੇਂਦਰ ਸਰਕਾਰ, ਤੁਸੀਂ ਭਾਰਤ ਨੂੰ ਵੇਚ ਦਿੱਤਾ, ਤੁਸੀਂ ਸਾਡੀ ਮਾਂ ਭਾਰਤ ਮਾਂ ਨੂੰ ਵੇਚ ਦਿੱਤਾ, ਕਿਉਂਕਿ ਤੁਹਾਨੂੰ ਭਾਰਤ ਮਾਤਾ ਨੂੰ ਵੇਚਣ ਵਿੱਚ ਸ਼ਰਮ ਨਹੀਂ ਆਈ। ਹੁਣ ਇਹ ਸਾਰਾ ਵਰਤਾਰਾ ਜੇਕਰ ਮੈਂ ਪੜਾਅ ਦਰ ਪੜਾਅ ਬਿਆਨ ਕਰਾਂ, ਕੇਂਦਰੀ ਮਾਮਲਿਆਂ ਦੇ ਮੰਤਰੀ ਨੇ ਕਿਰਨ ਰਿਜਿਜੂ, ਉਹ ਕਹਿੰਦੇ ਜੀ ਸਦਨ ਨੂੰ ਗੁੰਮਰਾਹ ਕੀਤਾ ਜਾ ਰਿਹਾ, ਬੇਬੁਨਿਆਦ ਬਿਆਨ ਦਿੱਤੇ ਜਾ ਰਹੇ ਨੇ। ਰਾਹੁਲ ਗਾਂਧੀ ਦੇ ਖਿਲਾਫ ਕਹਿੰਦੇ ਜੀ ਪ੍ਰਿਵਿਲੇਜ ਨੋਟਿਸ ਫਾਈਲ ਕਰਨ ਜਾ ਰਹੇ ਹਾਂ ਅਸੀਂ। ਲੋਕ ਸਭਾ ਤੇ ਰਾਜ ਸਭਾ ਵਿੱਚ ਪ੍ਰੋਸੀਜਰ ਤੇ ਕੰਡਕਟ ਆਫ ਬਿਜ਼ਨਸ ਦੇ ਬਹੁਤ ਸਾਫ਼ ਨਿਯਮ ਨੇ। ਜਦ ਕੋਈ ਮੈਂਬਰ ਦੂਸਰੇ ਮੈਂਬਰ ਤੇ ਗੰਭੀਰ ਦੋਸ਼ ਲਾਉਂਦਾ ਹੈ ਤਾਂ ਤੁਹਾਨੂੰ ਨੋਟਿਸ ਦੇਣਾ ਹੁੰਦਾ ਤੇ ਦੋਸ਼ਾਂ ਨੂੰ ਸਾਬਤ ਵੀ ਕਰਨਾ ਹੁੰਦਾ। ਉਹਨਾਂ ਨੇ ਕਿਹਾ ਕਿ ਮੈਂ ਰਿਕੁਐਸਟ ਕੀਤੀ ਹੈ ਕਿ ਰਾਹੁਲ ਗਾਂਧੀ ਨੂੰ ਸਦਨ ਦੇ ਵਿੱਚ ਬੁਲਾਇਆ ਜਾਵੇ ਤਾਂ ਕਿ ਉਹ ਆਪਣੀ ਗੱਲ ਨੂੰ ਸਾਬਤ ਕਰ ਸਕਣ। ਰਾਹੁਲ ਗਾਂਧੀ ਨੇ ਸਰਕਾਰ ਤੇ ਪ੍ਰਧਾਨ ਮੰਤਰੀ ਨੂੰ ਕਹਿੰਦੇ ਜੀ ਬੇਮਤਲਬ ਤੋਂ ਝੂਠੇ ਘੇਰੇ 'ਚ ਲਿਆ, ਇਹ ਕਹਿੰਦੇ ਹੋਏ ਕਿ ਪ੍ਰਧਾਨ ਮੰਤਰੀ ਨੇ ਭਾਰਤ ਤੇ ਭਾਰਤੀ ਹਿੱਤਾਂ ਨੂੰ ਵੇਚ ਦਿੱਤਾ। ਕਿਸ ਆਧਾਰ ਤੇ ਕਹਿੰਦੇ ਉਹ ਕਹਿ ਰਹੇ ਨੇ ਜੋ ਸਾਬਤ ਕਰਨਾ। ਉਹਨਾਂ ਨੇ ਬਿਨਾਂ ਕੋਈ ਨੋਟਿਸ ਦਿੱਤੇ ਹਰਦੀਪ ਪੁਰੀ ਉੱਤੇ ਵੀ ਗੰਭੀਰ ਦੋਸ਼ ਲਾਏ ਨੇ, ਕਹਿੰਦੇ ਇਸ ਲਈ ਸਾਡਾ ਸਵਾਲ ਹੈ। ਹੁਣ ਰਾਹੁਲ ਗਾਂਧੀ ਸਦਨ ਦੇ ਬਾਹਰ ਆਉਂਦੇ ਨੇ, ਮੀਡੀਆ ਨਾਲ ਗੱਲਬਾਤ ਕਰਦੇ ਨੇ। ਮੀਡੀਆ 'ਚ ਗੱਲਬਾਤ ਕਰਦੇ ਕਹਿੰਦੇ ਮੈਂ ਕਿਹਾ ਕਿ ਮੈਂ ਦਾਅਵੇ ਨੂੰ ਸਾਬਤ ਕਰ ਦਿਆਂਗਾ। ਅਮਰੀਕਾ ਦੇ ਜਸਟਿਸ ਡਿਪਾਰਟਮੈਂਟ ਦੇ ਕੋਲ ਐਪਸਟੀਨ ਮਾਮਲਿਆਂ 'ਚ ਸੰਬੰਧਿਤ ਫਾਈਲਾਂ ਹਨ, ਜਿਸ ਵਿੱਚ ਹਰਦੀਪ ਪੁਰੀ ਤੇ ਅਨਿਲ ਅੰਬਾਨੀ ਦਾ ਜ਼ਿਕਰ ਹੈ। ਅਡਾਨੀ ਦੇ ਖਿਲਾਫ ਕੇਸ ਚੱਲ ਰਿਹਾ। ਹੁਣ ਇਹ ਦੋ ਚੀਜ਼ਾਂ ਹੋ ਗਈਆਂ। ਇੱਕ ਪਾਸੇ ਉਹ ਕਹਿੰਦੇ ਫਾਈਲਾਂ ਵਿੱਚ ਹਰਦੀਪ ਪੁਰੀ ਤੇ ਅਨਿਲ ਅੰਬਾਨੀ ਦਾ ਨਾਮ ਹੈ, ਦੂਏ ਪਾਸੇ ਅਡਾਨੀ ਦੇ ਖਿਲਾਫ ਕੇਸ ਚੱਲ ਰਿਹਾ। ਉਹਨਾਂ ਨੂੰ ਇੱਕ ਸੰਮਣ ਜਾਰੀ ਕੀਤਾ ਗਿਆ, ਉਸ ਉੱਤੇ 18 ਮਹੀਨਿਆਂ ਤੋਂ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਰਾਹੁਲ ਗਾਂਧੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਉੱਤੇ ਸਿੱਧਾ ਦਬਾਅ ਹੈ। ਇਹ ਗੱਲ ਸਪਸ਼ਟ ਹੈ ਕਿ ਉਹ ਕਿਸੇ ਮੁਸ਼ਕਲ ਪਰਿਸਥਿਤੀ ਦਾ ਸਾਹਮਣਾ ਕਰ ਰਹੇ ਨੇ, ਨਹੀਂ ਪ੍ਰਧਾਨ ਮੰਤਰੀ ਅਜਿਹਾ ਨਹੀਂ ਕਰਦੇ ਹੁੰਦੇ। ਮਤਲਬ ਉਹ ਡੀਲ ਨੂੰ ਲੈ ਕੇ ਗੱਲ ਕਰ ਰਹੇ ਨੇ। ਕੋਈ ਵੀ ਪ੍ਰਧਾਨ ਮੰਤਰੀ ਡਾਟਾ, ਕਿਸਾਨਾਂ, ਊਰਜਾ, ਸੁਰੱਖਿਆ, ਰੱਖਿਆ, ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਦੇਸ਼ ਨਾਲ ਇੰਜ ਨਹੀਂ ਕਰ ਸਕਦਾ। ਕੋਈ ਵਿਅਕਤੀ ਅਜਿਹਾ ਤਦੇ ਕਰਦਾ ਜਦ ਉਸ ਤੇ ਕੋਈ ਦਬਾਅ ਹੁੰਦਾ।
ਹੈ, ਉਹਨਾਂ ਦਾ ਕਹਿੰਦੇ ਉਹਨਾਂ ਦੀ ਕਮਾਨ ਕਿਸੇ ਹੋਰ ਦੇ ਹੱਥ ਵਿੱਚ ਹੈ। ਰਾਹੁਲ ਗਾਂਧੀ ਨੇ ਕਾਫੀ ਗੰਭੀਰ ਤੇ ਕਾਫੀ ਡੂੰਘੇ ਤੇ ਕਾਫੀ ਵੱਡੇ ਦੋਸ਼ ਕੇਂਦਰ ਸਰਕਾਰ ਤੇ, ਖਾਸ ਕਰ ਪ੍ਰਧਾਨ ਮੰਤਰੀ ਤੇ, ਉਹਨਾਂ ਦੀ ਟੀਮ ਤੇ, ਅਡਾਨੀ ਤੇ, ਅੰਬਾਨੀ ਤੇ, ਹਰਦੀਪ ਪੁਰੀ ਤੇ ਮੜ੍ਹੇ ਨੇ। ਹੁਣ ਵਾਰੀ ਸਰਕਾਰ ਦੀ ਹੈ। ਰਾਹੁਲ ਨੇ ਕਿਹਾ ਕਿ ਸਰਕਾਰ ਨੇ ਅਮਰੀਕਾ ਦੇ ਸਾਹਮਣੇ ਪੂਰੀ ਤਰ੍ਹਾਂ ਸਰੈਂਡਰ ਕਰ ਦਿੱਤਾ। ਅਮਰੀਕਾ ਟ੍ਰੇਡ ਡੀਲ ਦੇ ਚੱਲਦਿਆਂ ਐਨਰਜੀ ਸਿਕਿਉਰਿਟੀ ਖਤਰੇ 'ਚ ਹੈ। ਸਰਕਾਰ ਨੇ ਸਾਡੀ ਐਨਰਜੀ ਸਿਕਿਉਰਿਟੀ ਅਮਰੀਕਾ ਨੂੰ ਸੌਂਪ ਦਿੱਤੀ ਹੈ, ਪੂਰੀ ਤਰ੍ਹਾਂ ਸਰੈਂਡਰ ਕਰ ਦਿੱਤਾ। ਪ੍ਰਧਾਨ ਮੰਤਰੀ modi ਨੇ ਭਾਜਪਾ ਦੇ ਖਜ਼ਾਨੇ ਨੂੰ ਬਚਾਉਣ ਦੇ ਲਈ ਭਾਰਤ ਦਾ ਭਵਿੱਖ ਦਾਅ ਤੇ ਲਾ ਦਿੱਤਾ, ਭਾਰਤੀਆਂ ਦਾ ਭਵਿੱਖ ਦਾਅ ਤੇ ਲਾ ਦਿੱਤਾ। ਅਮਰੀਕਾ ਔਰ ਚੀਨ ਦੀ ਨਜ਼ਰ ਭਾਰਤ ਦੇ ਲੋਕਾਂ ਦੇ ਡਾਟਾ ਉੱਤੇ ਹੈ। ਜੇਕਰ ਅਮਰੀਕਾ ਨੂੰ ਸੁਪਰ ਪਾਵਰ ਬਣੇ ਰਹਿਣਾ ਤਾਂ ਇਸ ਦੀ ਚਾਬੀ ਭਾਰਤੀ ਡਾਟਾ ਹੀ ਹੈ, ਜਿਹੜਾ ਉਹਨਾਂ ਨੂੰ ਉਪਲਬਧ ਕਰਾਇਆ ਜਾ ਰਿਹਾ। ਕਹਿੰਦੇ ਵਿਰੋਧੀ ਧਿਰ ਦੇ ਲੀਡਰ ਨੇ ਕਿਹਾ ਕਿ ਜੇਕਰ ਸਾਡੀ ਸਰਕਾਰ ਹੁੰਦੀ ਤਾਂ ਇੰਡੀਆ ਬਲਾਕ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਨਾਲ ਗੱਲਬਾਤ ਕਰ ਰਿਹਾ ਹੁੰਦਾ ਤਾਂ ਮੈਂ ਕਹਿੰਦਾ ਕਿ ਡੀਲ ਉੱਤੇ ਬਰਾਬਰੀ ਨਾਲ ਗੱਲ ਹੋਏਗੀ। ਅਸੀਂ ਤੁਹਾਡੇ ਨੌਕਰ ਨਹੀਂ ਹਾਂ। ਕੀ ਅਮਰੀਕਾ ਤੈਅ ਕਰੇਗਾ ਕਿ ਅਸੀਂ ਕਿਸ ਤੋਂ ਤੇਲ ਲੈਣਾ? ਸੋ ਕਾਫੀ ਉਹ ਸਵਾਲ ਜਿਹੜੇ ਲੋਕਾਂ ਦੇ ਮਨਾਂ 'ਚ ਸੀ, ਅੱਜ ਵਿਰੋਧੀ ਧਿਰ ਦਾ ਲੀਡਰ ਬੋਲਦਾ ਨਜ਼ਰ ਆਇਆ। ਮੈਂ ਕਹਿੰਦਾ ਉਹਦੇ ਪਿੱਛੇ ਉਹਦੀ ਸਿਆਸਤ ਹੋਣੀ ਕਿ ਅਗਲੀ ਵਾਰ ਅਸੀਂ ਸੱਤਾ 'ਚ ਆਈਏ, ਸੱਤਾ 'ਚ ਨਾ ਆਉਣ ਦਾ ਵੀ ਕਾਰਨ ਹੋਣਾ, ਪਰ ਜਿਹੜੇ ਦੋਸ਼ ਨੇ ਉਹ ਸਦਨ ਦੇ ਅੰਦਰ ਤੇ ਸਦਨ ਦੇ ਬਾਹਰ ਲਾਏ ਜਾ ਰਹੇ ਨੇ। ਸੋ ਹੁਣ ਜੇ ਇਹ ਕਹਿਣ ਕਿ ਕੁਝ ਗੱਲਾਂ ਸਦਨ ਦੇ ਬਾਹਰ ਨੇ ਜੀ, ਤੇ ਜਿਹੜੀਆਂ ਸਦਨ ਦੇ ਅੰਦਰ ਨੇ ਉਹਦਾ ਜਵਾਬ ਦੇ ਦਿਓ। ਤੇ ਜੇ ਸਦਨ ਦੇ ਬਾਹਰ ਦੋ ਮੈਂਬਰਾਂ ਦਾ ਮਾਮਲਾ ਪ੍ਰਧਾਨ ਮੰਤਰੀ ਸੰਸਦ 'ਚ ਆ ਕੇ ਜਵਾਬ ਦੇ ਸਕਦੇ ਨੇ ਕਿ ਜੀ ਇਹ ਸਿੱਖੀ ਤੇ ਹਮਲਾ ਹੈ, ਗੁਰੂਆਂ ਤੇ ਹਮਲਾ, ਫਿਰ ਇਸ ਮਸਲੇ ਦਾ ਜਵਾਬ ਵੀ ਉਹਨਾਂ ਨੂੰ ਸਦਨ 'ਚ ਆ ਕੇ ਦੇਣਾ ਚਾਹੀਦਾ। ਹੁਣ ਇਹ ਭਾਰਤ ਤੇ ਹਮਲਾ, ਜੇ ਰਾਹੁਲ ਗਾਂਧੀ ਨੇ ਗਲਤ ਬੋਲਿਆ, ਝੂਠ ਬੋਲਿਆ, ਤਾਂ ਇਹ ਭਾਰਤ ਤੇ ਹਮਲਾ। ਸੋ ਇਸ ਲਈ ਲੋਕਾਂ ਨੂੰ ਸਪਸ਼ਟਤਾ ਜਾਣਨੀ ਜ਼ਰੂਰੀ ਹੈ। ਜੇ ਇੱਕ ਪੱਖ ਆ ਗਿਆ, ਦੂਆ ਪੱਖ ਸਾਨੂੰ ਪਤਾ ਹੋਣਾ ਚਾਹੀਦਾ। ਸੋ ਸਰਕਾਰ ਆਪਣਾ ਪੱਖ ਰੱਖੇ ਇਸ ਮਸਲੇ ਦੇ ਉੱਤੇ, ਇਹ ਵੱਡਾ ਸਵਾਲ ਹੈ। ਐਪਸਟੀਨ ਫਾਈਲ ਦੇ ਵਿੱਚ ਅਨਿਲ ਅੰਬਾਨੀ ਦਾ ਨਾਮ ਹੈ, ਇਸ ਲਈ ਉਹ ਜੇਲ੍ਹ ਨਹੀਂ ਗਏ। ਰਾਹੁਲ ਗਾਂਧੀ ਨੇ ਕਿਹਾ, ਅਨਿਲ ਅੰਬਾਨੀ ਨੂੰ ਜੇਲ੍ਹ ਕਿਉਂ ਨਹੀਂ ਹੋਈ? ਕਿਉਂਕਿ ਉਹਨਾਂ ਦਾ ਨਾਮ ਐਪਸਟੀਨ ਫਾਈਲ 'ਚ ਹੈ। ਮੈਂ ਹਰਦੀਪ ਪੁਰੀ ਤੋਂ ਵੀ ਪੁੱਛਣਾ ਚਾਹੁੰਦਾ, ਮੈਂ ਜਾਣਦਾ ਹਾਂ ਕਿ ਅਨਿਲ ਅੰਬਾਨੀ ਨੂੰ ਐਪਸਟੀਨ ਦੇ ਵਿੱਚੋਂ ਕਿਸਨੇ, ਐਪਸਟੀਨ ਨੂੰ ਕਿਸ ਨਾਲ ਕਿਸਨੇ ਮਿਲਵਾਇਆ ਸੀ, ਤੇ ਹਰਦੀਪ ਪੁਰੀ ਵੀ ਜਾਣਦੇ ਨੇ ਕਿ ਕਿਸਨੇ ਉਹਨਾਂ ਨੂੰ ਮਿਲਵਾਇਆ ਸੀ। ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਕਹਿ ਰਿਹਾ ਕਿ ਆਪਣੇ, ਮਤਲਬ ਕੇਂਦਰ ਸਰਕਾਰ ਨੇ, ਕਿ ਤੁਸੀਂ ਭਾਰਤ ਨੂੰ ਵੇਚ ਦਿੱਤਾ। ਕੀ ਤੁਹਾਨੂੰ ਭਾਰਤ ਨੂੰ ਵੇਚਦਿਆਂ ਹੋਏ ਸ਼ਰਮ ਨਹੀਂ ਆਈ? ਕੀ ਤੁਹਾਨੂੰ ਭਾਰਤ ਮਾਂ ਨੂੰ ਵੇਚਦਿਆਂ ਸ਼ਰਮ ਨਹੀਂ ਆਈ? ਹੈ ਨਾ, ਇਹ ਬਾਰ-ਬਾਰ ਦੋਸ਼ ਦੁਹਰਾਏ ਜਾ ਰਹੇ ਨੇ ਤੇ ਇਹਦਾ ਮਤਲਬ ਹੈ ਸਰਕਾਰ ਨੇ ਗਰੀਬ ਕਿਸਾਨਾਂ ਨੂੰ ਕੁਚਲਣ ਦਾ ਰਸਤਾ ਖੋਲ੍ਹਿਆ। ਉਹ ਕਹਿੰਦੇ ਇਸ ਅਮਰੀਕੀ ਡੀਲ ਨਾਲ ਵੱਡਾ ਦੋਸ਼ ਇਹ ਵੀ ਹੈ। ਰਾਹੁਲ ਨੇ ਕਿਹਾ ਕਿ ਟ੍ਰੇਡ ਡੀਲ ਦੇ ਵਿੱਚ ਕੇਂਦਰ ਨੇ ਗਰੀਬ ਕਿਸਾਨਾਂ ਨੂੰ ਕੁਚਲਣ ਦਾ ਰਸਤਾ ਖੋਲ੍ਹ ਦਿੱਤਾ ਹੈ। ਅਜਿਹਾ ਕਿਸੇ ਪ੍ਰਧਾਨ ਮੰਤਰੀ ਨੇ ਪਹਿਲਾਂ ਕਦੇ ਨਹੀਂ ਕੀਤਾ। ਇਤਿਹਾਸ ਵਿੱਚ ਪਹਿਲੀ ਵਾਰ ਸਾਡੇ ਕਿਸਾਨ ਸੰਕਟ ਦਾ ਸਾਹਮਣਾ ਕਰ ਰਹੇ ਨੇ। ਕਿਸਾਨ ਤਾਂ ਲਗਾਤਾਰ ਇਸ ਸੰਕਟ ਦਾ ਸਾਹਮਣਾ ਕਰ ਰਹੇ ਨੇ, ਮਜ਼ਦੂਰ ਤਾਂ ਲਗਾਤਾਰ ਇਸ ਸੰਕਟ ਦਾ ਸਾਹਮਣਾ ਕਰ ਰਹੇ ਨੇ, ਹੁਣ ਛੋਟਾ ਦੁਕਾਨਦਾਰ, ਛੋਟਾ ਵਪਾਰੀ ਬਹੁਤ ਸੰਕਟ ਦਾ ਸਾਹਮਣਾ ਕਰ ਰਿਹਾ। ਪਰ ਇਹ ਡੀਲ ਇਹਨਾਂ ਸਾਰਿਆਂ ਦੇ ਉੱਤੇ ਕਹਿੰਦੇ ਖਤਰਨਾਕ ਅਸਰ ਪਾਊਗੀ। ਉਹਦੇ ਵਿੱਚੋਂ ਕਿਸਾਨੀ ਦਾ ਜ਼ਿਕਰ ਵੀ ਅੱਜ ਸੰਸਦ 'ਚ ਹੋਇਆ। ਅਮਰੀਕਾ ਦਾ ਆਯਾਤ 46 ਅਰਬ ਅਮਰੀਕੀ ਡਾਲਰ ਤੋਂ ਵੱਧ ਕੇ 146 ਅਰਬ ਅਮਰੀਕੀ ਡਾਲਰ ਹੋ ਜਾਏਗਾ। ਸਾਡਾ ਟੈਰਿਫ 3% ਤੋਂ ਵੱਧ ਕੇ 18% ਹੋ ਗਿਆ ਤੇ ਉਹਨਾਂ ਦਾ 16 ਤੋਂ ਘਟ ਕੇ 0 ਹੋ ਗਿਆ। ਸੋ ਇਹ ਵੱਡਾ ਸਵਾਲ ਹੈ। ਸੋ ਅਮਰੀਕਾ ਨੂੰ ਸੁਪਰ ਪਾਵਰ ਬਣੇ ਰਹਿਣ ਲਈ ਕਹਿੰਦੇ ਸਾਡੇ ਡਾਟੇ ਦੀ ਲੋੜ ਹੈ ਤੇ ਉਹ ਡਾਟਾ ਲੈਣ ਦੇ ਵਿੱਚ ਉਹ ਕਾਮਯਾਬ ਹੁੰਦੇ ਜਾ ਰਹੇ ਨੇ ਜੇ ਡੀਲ ਸਿਰੇ ਚੜ੍ਹਦੀ ਹੈ। ਸੋ ਇਹ ਭਾਰਤ ਨੂੰ ਵੇਚਣ ਵਰਗਾ ਹੋਏਗਾ ਉਹ ਕਹਿੰਦੇ। ਸੋ ਹੁਣ ਇਹ ਵੱਡਾ ਸਵਾਲ ਹੈ ਜੀ ਕਿ ਉਹਨਾਂ ਨੇ ਜਿਹੜੇ ਨੁਕਤੇ ਛੂਹੇ ਨੇ, ਜਿਹੜੇ ਸਵਾਲ ਖੜ੍ਹੇ ਕੀਤੇ ਨੇ, ਉਹਦਾ ਜਵਾਬ ਸਾਡੀ ਸਰਕਾਰ ਨੂੰ ਦੇਣਾ ਪੈਣਾ, ਨਹੀਂ ਤਾਂ ਇਹ ਸ਼ੰਕੇ ਸ਼ੋਬੇ ਹੋਰ ਵੱਡੇ ਹੋ ਜਾਣਗੇ। ਸੰਸਦ 'ਚ ਜਿੱਥੇ ਅੱਜ ਵਿਰੋਧੀ ਧਿਰ ਦੇ ਲੀਡਰ ਨੇ ਸਰਕਾਰ ਘੇਰੀ, ਪ੍ਰਧਾਨ ਮੰਤਰੀ ਤੋਂ ਲੈ ਕੇ ਮੰਤਰੀ ਤੱਕ ਨੂੰ ਸਵਾਲ ਖੜ੍ਹੇ ਕੀਤੇ, ਉੱਥੇ ਪੈਰਲਲ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ। ਉਹ ਫੈਸਲਾ ਹੁਣ ਤੋਂ ਦੇਸ਼ 'ਚ ਲਾਗੂ ਹੋ ਗਿਆ। ਮਤਲਬ ਸਵੇਰ ਨੂੰ ਸਕੂਲ ਦੀ ਪ੍ਰੇਅਰ ਦੇ ਵਿੱਚ ਰਾਸ਼ਟਰਗਾਨ ਤੋਂ ਪਹਿਲਾਂ ਰਾਸ਼ਟਰੀ ਗੀਤ ਹੋਏਗਾ, ਮਤਲਬ ਜਨਗਣ ਤੋਂ ਪਹਿਲਾਂ ਬੰਦੇ ਮਾਤਰਮ ਹੋਏਗਾ, ਔਰ ਉਹ ਵੀ ਦੋ ਸਤਰ ਹੀ ਨਹੀਂ, ਪੂਰਾ ਪੜ੍ਹਨਾ ਪਏਗਾ 3 ਮਿੰਟ ਦਾ, ਉਸ ਤੋਂ ਬਿਨਾਂ ਨਹੀਂ। ਇਹ ਹੁਕਮ ਜਾਰੀ ਹੋ ਗਿਆ। ਮਤਲਬ ਇਹ ਪੈਰਲਲ ਹੁਕਮ ਨਵੀਂ ਚਰਚਾ ਛੇੜਨ ਲਈ ਹੈ ਜਾਂ ਇਹ ਇੱਕ ਤਰੀਕੇ ਨਾਲ ਜਿਹੜਾ ਕੇਂਦਰੀਕਰਨ ਹੋ ਰਿਹਾ ਉਸ ਦਾ ਇੱਕ ਪ੍ਰਤੀਕ ਹੈ। ਜਦੋਂ ਪੂਰੇ ਮੁਲਕ ਦੇ ਵਿੱਚ ਜਨਗਣ ਮਨ ਨੂੰ ਰਾਸ਼ਟਰਗਾਨ ਦੇ ਵਜੋਂ ਮਾਨਤਾ ਮਿਲੀ ਹੋਈ ਔਰ ਉਸ ਤਰੀਕੇ ਕਾਰ ਨਾਲ ਸਾਰੇ ਸਕੂਲਾਂ ਦੀ ਪ੍ਰੇਅਰ ਦੇ ਵਿੱਚ ਉਸ ਨੂੰ ਗਾਇਆ ਜਾਂਦਾ ਹੈ, ਹੁਣ ਉਸ ਤੋਂ ਵੀ ਪਹਿਲਾਂ ਬੰਦੇ ਮਾਤਰਮ ਨੂੰ ਇਸ ਤਰ੍ਹਾਂ ਜਬਰੀ ਤਰੀਕੇ ਨਾਲ ਥੋਪਿਆ ਜਾਏਗਾ, ਲੋਕ ਇਹਨੂੰ ਕਿਵੇਂ ਲੈਣਗੇ? ਜਾਂ ਸੱਚਮੁੱਚ ਇਹਦੀ ਜ਼ਰੂਰਤ ਹੈ ਇਸ ਤਰੀਕੇ ਨਾਲ ਲੈਣਗੇ, ਜਾਂ ਇਹ ਜਿੱਥੇ bjp ਦੀ ਸਰਕਾਰ ਆ ਉੱਥੇ ਲਾਗੂ ਹੋ ਜਾਏਗਾ, ਬੰਗਾਲ ਤੋਂ ਲੈ ਕੇ ਪੰਜਾਬ ਤੱਕ ਕੋਈ ਟਕਰਾਅ ਨਾ ਪੈਦਾ ਹੋ ਜਾਵੇ, ਜੰਮੂ ਕਸ਼ਮੀਰ ਦੇ ਲੋਕ ਇਹਨੂੰ ਕਿਵੇਂ ਲੈਣਗੇ, ਬਾਕੀ ਜਿੱਥੇ bjp ਸਰਕਾਰ ਨਹੀਂ ਹੈ ਉਹ ਸੂਬੇ ਨੂੰ ਕਿਵੇਂ ਲੈਣਗੇ, ਹਿੰਦੀ ਭਾਸ਼ਾ ਜਿਹੜੇ ਸੂਬੇ ਨਹੀਂ ਹੈਗੇ ਉਹਨਾਂ ਸੂਬਿਆਂ 'ਚ ਇਹਦੇ ਤੇ ਕੀ ਆਉਂਦਾ, ਇਹ ਸਾਰਾ ਇੰਤਜ਼ਾਰ ਹੋਏਗਾ। ਹੁਣ ਹੈ ਕੀ? ਜਨ ਗਣ ਮਨ ਤੋਂ ਪਹਿਲਾਂ ਗਾਇਆ ਜਾਏਗਾ ਬੰਦੇ ਮਾਤਰਮ, ਸਾਰੇ 6 ਪਹਿਰੇ ਗਾਉਣੇ ਪੈਣਗੇ। ਸਕੂਲਾਂ 'ਚ ਰਾਸ਼ਟਰੀ ਗੀਤ ਦੇ ਬਾਅਦ ਸ਼ੁਰੂ ਹੋਵੇਗੀ ਪੜ੍ਹਾਈ, ਸਿਨੇਮੇ ਘਰਾਂ ਨੂੰ ਛੂਟ ਹੈ। ਕੇਂਦਰ ਸਰਕਾਰ ਨੇ ਰਾਸ਼ਟਰੀ ਗੀਤ ਬੰਦੇ ਮਾਤਰਮ ਨੂੰ ਲੈ ਕੇ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਗ੍ਰਹਿ ਮੰਤਰਾਲੇ ਨੇ ਆਪਣੇ ਹੁਕਮਾਂ 'ਚ ਕਿਹਾ ਕਿ ਹੁਣ ਸਰਕਾਰੀ ਸਮਾਗਮਾਂ 'ਚ, ਸਕੂਲਾਂ 'ਚ ਤੇ ਹੋਰ ਪ੍ਰਮੁੱਖ ਆਯੋਜਨਾਂ ਦੇ ਦਰਮਿਆਨ, ਸਮਾਗਮਾਂ ਦੇ ਦਰਮਿਆਨ ਬੰਦੇ ਮਾਤਰਮ ਗਾਉਣਾ ਵਜਾਉਣਾ ਜ਼ਰੂਰੀ ਹੋਏਗਾ। ਇਸ ਦੌਰਾਨ ਹਰ ਵਿਅਕਤੀ ਨੂੰ ਖੜ੍ਹਾ ਹੋਣਾ ਵੀ ਜ਼ਰੂਰੀ ਹੋਏਗਾ ਤੇ ਉਹਦੀ ਮੁਦਰਾ ਵੀ ਸਾਵਧਾਨ ਵਾਲੀ ਹੋਏਗੀ ਜੋ ਰਾਸ਼ਟਰਗਾਨ ਸਮੇਂ, ਜਨਗਣ ਮਨ ਸਮੇਂ ਹੁੰਦੀ ਹੈ। 28 ਜਨਵਰੀ ਨੂੰ ਇਹ ਹੁਕਮ ਜਾਰੀ ਹੋਇਆ ਸੀ, ਪਰ ਮੀਡੀਆ ਦੇ ਵਿੱਚ ਇਹਦੀ ਜਾਣਕਾਰੀ 11 ਫਰਵਰੀ ਨੂੰ ਸਾਹਮਣੇ ਆਈ ਹੈ, ਅੱਜ ਸਾਹਮਣੇ ਆ ਰਹੀ ਹੈ। ਨਿਊਜ਼ ਏਜੰਸੀ PTI ਦੇ ਮੁਤਾਬਕ ਹੁਕਮਾਂ ਦੇ ਵਿੱਚ ਸਾਫ਼ ਲਿਖਿਆ ਹੋਇਆ ਕਿ ਜੇਕਰ ਰਾਸ਼ਟਰੀ ਗੀਤ ਬੰਦੇ ਮਾਤਰਮ ਤੇ ਰਾਸ਼ਟਰਗਾਨ ਜਨਗਣ ਮਨ ਦੇ ਵਿੱਚ ਗਾਏ ਜਾਂ ਵਜਾਏ ਜਾਣ ਤਾਂ ਪਹਿਲਾਂ ਬੰਦੇ ਮਾਤਰਮ ਗਾਇਆ ਜਾਊਗਾ, ਫਿਰ ਉਸ ਤੋਂ ਬਾਅਦ ਰਾਸ਼ਟਰਗਾਨ ਜਨ ਗਣ ਮਨ ਹੋਊਗਾ। ਇਸ ਦੌਰਾਨ ਸੁਣਨ ਵਾਲਿਆਂ ਨੂੰ ਸਾਵਧਾਨ ਮੁਦਰਾ 'ਚ ਖੜਾ ਹੋਣਾ ਪਊਗਾ। ਹੁਕਮਾਂ ਦੇ ਮੁਤਾਬਕ ਸਾਰੇ ਸਕੂਲਾਂ ਨੂੰ ਦਿਨ ਦੀ ਸ਼ੁਰੂਆਤ, ਮਤਲਬ ਜਿਹੜੀ ਸਵੇਰ ਦੀ ਪ੍ਰਾਰਥਨਾ ਹੈ, ਸਵੇਰ ਦੀ ਸਭਾ ਹੈ, ਹੈ ਨਾ, ਉਹਦੀ ਸ਼ੁਰੂਆਤ ਪਹਿਲਾਂ ਬੰਦੇ ਮਾਤਰਮ, ਫਿਰ ਉਸ ਤੋਂ ਬਾਅਦ ਜਨ ਗਣ ਮਨ। ਹੁਣ ਇਹ ਸਵਾਲ ਹੈ, ਇੱਥੇ ਸਾਡੇ ਸਕੂਲਾਂ 'ਚ ਦੇਸ਼ ਬਾਬਰ ਮੋਹੇ ਵੀ ਹੁੰਦਾ, ਹੁਣ ਉਸ ਦੀ ਥਾਂ ਇਹਨੂੰ ਦੇਣ ਦੀ ਥਾਂ ਹੈ ਕਿ ਉਸ ਨੂੰ ਵੀ ਨਾਲ ਸ਼ਾਮਲ ਕੀਤਾ ਜਾਊਗਾ ਜਾਂ ਇਹਨੂੰ ਜਬਰੀ ਲਾਗੂ ਕੀਤਾ ਜਾਊਗਾ, ਜਾਂ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਮਾਮਲਿਆਂ ਦੇ ਵਿੱਚ ਕਈ ਸੂਬਿਆਂ ਨੇ ਇਤਰਾਜ਼ ਹੈ ਹਿੰਦੀ ਭਾਸ਼ੀ ਦੇ ਉੱਤੇ, ਉੱਥੇ ਕੋਈ ਮਸਲਾ ਬਣੂਗਾ। ਸੋ ਇਸ ਲਈ ਇਹ ਕਈ ਸਵਾਲ ਨੇ। ਹੁਣ ਇਹਦੇ ਉੱਤੇ ਕਿਵੇਂ ਰਿਐਕਟ ਕਰਦੇ ਨੇ, ਕੀ ਕਹਿੰਦੇ ਨੇ, ਦੇਖਣ ਵਾਲਾ ਗੱਲ ਹੋਏਗਾ, ਪਰ ਇਹ ਹੁਕਮ ਆ ਗਿਆ ਜੀ। ਹੁਣ ਇਹਦੇ ਵਿੱਚ ਸਾਫ਼ ਤੌਰ ਤੇ ਜੇ ਮੈਂ ਗੱਲ ਕਰਾਂ ਤਾਂ ਤੁਸੀਂ ਇਹ ਸਮਝ ਲਓ, ਰਾਸ਼ਟਰਗਾਨ ਤੋਂ ਪਹਿਲਾਂ ਰਾਸ਼ਟਰੀ ਗੀਤ ਗਾਇਆ ਜਾਣਾ ਜਾਂ ਵਜਾਇਆ ਜਾਣਾ ਜ਼ਰੂਰੀ ਹੈ। ਨਿਆ ਜੋ ਮਤਲਬ ਨਵਾਂ ਜੋ ਪ੍ਰੋਟੋਕੋਲ ਬਣ ਗਿਆ, ਨਵਾਂ ਜੋ ਸਿਧਾਂਤ ਬਣ ਗਿਆ। ਸਮੂਹਕ ਰੂਪ ਦੇ ਵਿੱਚ ਪੂਰੇ 6 ਪਹਿਰੇ ਗਾਏ ਜਾਣੇ ਜ਼ਰੂਰੀ ਨੇ ਜਾਂ ਵਜਾਏ ਜਾਣੇ ਜ਼ਰੂਰੀ ਨੇ। ਮਤਲਬ ਜੇ ਤੁਸੀਂ ਫੋਨ ਤੋਂ ਲਾਉਂਦੇ ਹੋ ਜਾਂ ਕੈਸਟ ਤੋਂ ਲਾਉਂਦੇ ਹੋ, ਹੈ ਨਾ, ਜਾਂ ਕਿਸੇ ਹੋਰ ਇਲੈਕਟ੍ਰੋਨਿਕ ਮਾਧਿਅਮ ਰਾਹੀਂ ਲਾਉਂਦੇ ਜਾਂ ਬੱਚੇ ਗਾਉਂਦੇ ਨੇ, ਤਾਂ ਜੋ ਵੀ ਹੋਵੇ 6 ਪਹਿਰੇ ਪੂਰੇ ਗਾਉਣੇ ਜਾਂ ਵਜਾਉਣੇ ਪੈਣਗੇ। 3 ਮਿੰਟ 10 ਸਕਿੰਟ, ਮਤਲਬ 190 ਸਕਿੰਟ ਬਣਦਾ ਹੈ ਪੂਰਾ ਪੀਰੀਅਡ, 3 ਮਿੰਟ ਪੂਰੇ ਤੇ 10 ਸਕਿੰਟ ਹੋਰ, 190 ਸਕਿੰਟ ਇਹ ਪੂਰਾ ਚੱਲੇਗਾ। ਰਾਸ਼ਟਰਗਾਨ ਦੀ ਤਰ੍ਹਾਂ ਲੋਕ ਇਸ ਨੂੰ ਵੀ ਖੜੇ ਹੋਣਾ ਜ਼ਰੂਰੀ ਹੋਵੇਗਾ ਤੇ ਸਾਵਧਾਨ ਮੁਦਰਾ 'ਚ ਖੜੇ ਹੋਣਾ ਜ਼ਰੂਰੀ ਹੋਵੇਗਾ। ਜਦੋਂ ਰਾਸ਼ਟਰੀ ਝੰਡੇ ਨੂੰ ਪਰੇਡ 'ਚ ਲਿਆਂਦਾ ਜਾ ਰਿਹਾ ਹੋਵੇ ਤਦ ਗਾਉਣਾ ਪਊਗਾ, ਤਿਰੰਗਾ ਜਦੋਂ ਲਹਿਰਾਇਆ ਜਾਵੇ ਤਦ, ਕਿਸੇ ਸਮਾਗਮ 'ਚ ਰਾਸ਼ਟਰਪਤੀ ਦੇ ਪਹੁੰਚਣ ਤੇ, ਰਾਸ਼ਟਰਪਤੀ ਦੇ ਸੰਬੋਧਨ ਤੋਂ ਪਹਿਲਾਂ ਜਾਂ ਬਾਅਦ 'ਚ, ਰਾਜਪਾਲ ਉਪ ਰਾਜਪਾਲ ਦੇ ਸਮਾਗਮਾਂ 'ਚ, ਰਾਜਪਾਲਾਂ ਦੇ ਭਾਸ਼ਣ ਤੋਂ ਪਹਿਲਾਂ ਜਾਂ ਬਾਅਦ 'ਚ, ਹੈ ਨਾ, ਸਿਵਲ ਕੋਈ ਸਮਾਗਮ, ਅਵਾਰਡ ਸ਼ੋਅ ਹੈ ਕੋਈ ਮੰਨ ਲਓ, ਮਤਲਬ ਹੈ ਨਾ, ਭਾਰਤ ਰਤਨ, ਪਦਮ ਵਿਭੂਸ਼ਣ, ਪਦਮ ਸ਼੍ਰੀ, ਇਹੋ ਜਿਹੇ ਸਮਾਗਮਾਂ ਦੇ ਸਮੇਂ, ਸਕੂਲਾਂ ਦੇ ਦਿਨ ਦੀ ਸ਼ੁਰੂਆਤ ਤੋਂ ਪਹਿਲਾਂ। ਅਹਿਮ ਤੌਰ ਤੇ ਇੱਥੇ ਆ ਕੇ ਪੇਚ ਫਸਣਾ ਜਿਹੜਾ ਸਕੂਲਾਂ ਨੂੰ ਹੁਕਮ ਹੈ। ਸੋ ਇਸ ਲਈ ਹੁਣ ਇਹਨੂੰ ਲੈ ਕੇ ਦੇਖਦੇ ਹਾਂ ਜੀ ਕਿ ਬੰਦੇ ਮਾਤਰਮ ਨੂੰ ਜਿਹੜਾ ਲੈ ਕੇ ਜਿਹੜਾ ਨਵਾਂ ਫਰਮਾਨ ਆਇਆ, ਕਿ ਇਹ ਜਿਹੜੇ ਮਾਮਲਿਆਂ 'ਚ ਸਰਕਾਰ ਘਿਰੀ ਹੈ ਉਹ ਤੋਂ ਧਿਆਨ ਹਟਾਉਣ ਦਾ ਇੱਕ ਤਰੀਕਾ ਹੈ, ਇਸ ਮੁੱਦੇ ਤੇ ਧਿਆਨ ਕੇਂਦਰਿਤ ਕਰਨ ਦਾ ਮੁੱਦਾ ਹੈ, ਡੀਲ ਨੂੰ ਲੈ ਕੇ ਜਿਹੜੀ ਸਰਕਾਰ ਘਿਰੀ ਹੈ, ਐਪਸਟੀਨ ਫਾਈਲਾਂ ਨੂੰ ਲੈ ਕੇ ਜੋ ਸਰਕਾਰ ਘਿਰੀ ਹੈ ਉਹ ਤੋਂ ਧਿਆਨ ਹਟਾ ਕੇ ਇੱਧਰ ਲਿਆਉਣ ਦੀ ਪ੍ਰਕਿਰਿਆ, ਜਾਂ ਇਸ ਤਰੀਕੇ ਨਾਲ ਸਰਕਾਰ ਆਪਣਾ ਏਜੰਡਾ ਜਿਹੜਾ ਇੱਕ ਰੰਗ ਵਾਲਾ ਅੱਗੇ ਵਧਾ ਰਹੀ ਹੈ ਉਸ ਤਰੀਕੇ ਨਾਲ ਅੱਗੇ ਵਧਣ ਦੀ ਕਵਾਇਦ ਹੈ, ਇਹ ਵੀ ਸਵਾਲ ਹੈ। ਗੱਲ ਪੰਜਾਬ ਦੀ ਸਿਆਸਤ ਦੀ ਵੀ ਕਰੀਏ, ਪੰਜਾਬ ਦੇ ਵਿੱਚ ਲਗਾਤਾਰ ਰਾਜਪਾਲ ਹੋਰਾਂ ਦੀ ਯਾਤਰਾ, ਰਾਜਪਾਲ ਦੀ ਯਾਤਰਾ ਦੇ ਵਿੱਚ sukhbirbadal ਦਾ ਆਉਣਾ, bjp ਲੀਡਰਾਂ ਦਾ ਆਉਣਾ, ਸਰਕਾਰ ਦਾ ਵਿਰੋਧੀ ਧਿਰ ਦਾ ਗੈਰ ਹਾਜ਼ਰ ਰਹਿਣਾ, rajawarring ਦਾ ਸਵਾਲ ਖੜਾ ਕਰਨਾ ਕਿ ਤਾਂ ਜੀ ਸਮਝੌਤਾ ਐਕਸਪ੍ਰੈਸ ਹੈ, ਜਾਂ ਆਪਾਂ ਕਹੀਏ ਕਿ ਪੰਜਾਬ 'ਚ ਚਰਚਾ ਹੈ ਕਿ ਤਾਂ ਜੀ ਗੱਠਜੋੜ ਯਾਤਰਾ ਹੈ।
ਜਿੱਥੇ ਇਸ ਵਰਤਾਰੇ ਤੇ ਸਭ ਦੀ ਨਜ਼ਰ ਹੈ ਕਿ ਡੇਰਾ ਬਿਆਸ ਮੁਖੀ ਕੀ ਸਰਗਰਮ ਸਿਆਸਤ 'ਚ ਆ ਰਹੇ ਨੇ, ਕਿ ਉਹ ਕਿੰਗ ਮੇਕਰ ਦੀ ਭੂਮਿਕਾ 'ਚ ਆ ਰਹੇ ਨੇ, ਕਿ ਉਹ ਖੁਦ ਹੀ ਕਿੰਗ ਬਣਨਾ ਚਾਹੁੰਦੇ ਨੇ 2027 'ਚ, ਕਿ ਉਹਨਾਂ ਨੂੰ ਕੋਈ ਰੋਲ ਦਿੱਤਾ ਗਿਆ ਹੈ, ਕਿ ਉਹ bjp ਔਰ ਅਕਾਲੀ ਭਾਜਪਾ ਦੇ ਗੱਠਜੋੜ ਦੇ ਨਾਲ ਪੰਜਾਬ ਦੇ ਮਾਹੌਲ ਨੂੰ ਦੇਖਦਿਆਂ ਹੋਏ ਸੁਖਾਵਾਂ ਮਾਹੌਲ ਬਣਾਉਣ ਦੀ ਪ੍ਰਕਿਰਿਆ ਵੱਲ ਵਧ ਰਹੇ ਨੇ, ਕਿ ਇੰਜ bjp ਵੱਡੇ ਰੂਪ 'ਚ ਆਉਣਾ ਚਾਹੁੰਦੀ ਹੈ, ਉਹ ਵਾਇਆ ਡੇਰਾ ਬਿਆਸ ਦੇ ਰਾਹੀਂ ਆਉਣਾ ਚਾਹੁੰਦੀ ਹੈ। ਡੇਰਾ ਬਿਆਸ ਹੁਣ ਤੱਕ ਜਿਹੜੀ ਸਰਗਰਮ ਸਿਆਸਤ ਤੋਂ ਦੂਰ ਸੀ, ਹੁਣ ਉਹ ਸਿੱਧੇ ਰੂਪ 'ਚ ਖੁੱਲ੍ਹ ਕੇ ਸਾਹਮਣੇ ਆ ਗਿਆ। ਇਸ ਤਰੀਕੇ ਨਾਲ ਕਿੰਨੇ ਹੀ ਸਵਾਲ ਨੇ। ਇਹਨਾਂ ਸਾਰੇ ਸਵਾਲਾਂ ਦੇ ਵਿੱਚ ਬੈਠਕਾਂ ਦੇ ਦੌਰ ਦੀ ਵੀ ਚਰਚਾ ਹੈ। ਵੈਸੇ ਚਰਚਾ ਉਸ ਦਿਨ ਵੀ ਸੀ ਜਦੋਂ ਬਿਕਰਮ ਮਜੀਠੀਆ ਦੀ ਜ਼ਮਾਨਤ ਹੁੰਦੀ ਹੈ, ਉਹ ਤੋਂ ਪਹਿਲਾਂ ਡੇਰਾ ਬਿਆਸ ਮੁਖੀ ਦਾ ਆਉਣਾ ਤੇ ਮੀਡੀਆ 'ਚ ਆ ਕੇ ਕਲੀਨ ਚਿੱਟ ਦੇਣਾ, ਉਹਦੀ ਵੀ ਚਰਚਾ ਹੈ। ਚਰਚਾ ਹੁਣ ਇਸ ਗੱਲ ਦੀ ਵੀ ਹੋਣ ਲੱਗੀ ਹੈ ਕਿ ਡੇਰਾ ਬਿਆਸ ਮੁਖੀ ਲਗਾਤਾਰ ਜਿਵੇਂ ਰਾਜਨੀਤਿਕ ਲੀਡਰਾਂ ਦੇ, ਪ੍ਰਮੁੱਖ ਹਸਤੀਆਂ ਦੇ, ਸ਼ਖਸੀਅਤਾਂ ਦੇ ਘਰਾਂ 'ਚ ਜਾ ਰਹੇ ਨੇ, ਉਹਨਾਂ ਨਾਲ ਮੁਲਾਕਾਤਾਂ ਕਰ ਰਹੇ ਨੇ, ਇਹਦੇ ਵੀ ਮਾਇਨੇ ਲਾਏ ਜਾ ਰਹੇ ਨੇ ਕਿ ਇਹਦੇ ਵੀ ਕੋਈ ਗਹਿਰੇ ਅਰਥ ਨੇ। ਚਰਚਾ ਇਸ ਗੱਲ ਦੀ ਵੀ ਹੈ ਕਿ ਕੀ ਉਹ ਸਿਰਫ ਮਨ ਦੀ ਮੌਜ ਲਈ, ਆਪਣੀ ਸ਼ਰਧਾ ਲਈ, ਆਪਣੇ ਸਤਿਕਾਰ ਲਈ ਦਰਬਾਰ ਸਾਹਿਬ ਬਾਰ-ਬਾਰ ਜਾਂਦੇ ਨੇ, ਜਾਂ ਜਿਹੜਾ ਇੱਕ ਖਾਸ ਵਰਗ ਸਿੱਖ ਭਾਈਚਾਰੇ ਦੇ ਵਿੱਚ ਜਾਂ ਮਤਲਬ ਕਿ ਸਿੱਖੀ ਦੇ ਵਿੱਚ ਡੇਰਾਵਾਦ ਨੂੰ ਵੱਖ ਰੱਖਣ ਵਾਲੀਆਂ ਧਿਰਾਂ, ਉਹਨਾਂ ਨੂੰ ਖੁਸ਼ ਕਰਨ ਦੀ ਕਵਾਇਦ, ਨਾਲ ਲਿਆਉਣ ਦੀ ਕਵਾਇਦ ਹੈ, ਇਸ ਨੂੰ ਰਾਜਨੀਤਿਕ ਵਜੋਂ ਵੀ ਦੇਖਿਆ ਜਾ ਰਿਹਾ, ਇਹ ਵੀ ਚਰਚਾ। ਪਰ ਚਰਚਾ ਇਹ ਜਿਹੜੀ ਯਾਤਰਾ ਰਾਜਪਾਲ ਨੇ ਸ਼ੁਰੂ ਕੀਤੀ, ਉਹਦੇ ਵਿੱਚ ਜਿਵੇਂ ਸਰਕਾਰ ਦੂਰ ਰਹੀ, ਵਿਰੋਧੀ ਧਿਰ ਦੂਰ ਰਿਹਾ, ਪਰ akalidal ਤੇ bjp ਨੇੜੇ ਆਉਂਦੀ ਦਿਖੀ। ਉਹ ਤੋਂ ਪਹਿਲਾਂ ਮਜੀਠੀਆ ਵਾਲਾ ਨੁਕਤਾ ਤੇ ਸੁਖਬੀਰ ਵਾਲਾ ਨੁਕਤਾ, ਇਹਦੇ ਵਿੱਚ ਹੀ ਕੱਲ੍ਹ ਵਾਲੇ ਦਿਨ ਉਸ ਯਾਤਰਾ ਦੇ ਦਰਮਿਆਨ ਇੱਕ ਸਕੂਲ ਦੇ ਵਿੱਚ ਅਸ਼ਵਨੀ ਸ਼ਰਮਾ, bjp ਦੇ ਇੱਕ ਦੋ ਹੋਰ ਲੀਡਰ ਹੈ ਤੇ ਡੇਰਾ ਬਿਆਸ ਮੁਖੀ, ਇਹਨਾਂ ਦੀ ਬੈਠਕ ਹੁੰਦੀ ਹੈ ਰਾਜਪਾਲ ਦੀ ਹਾਜ਼ਰੀ 'ਚ। ਹੈ ਯਾਤਰਾ ਪਰ ਬੰਦ ਕਮਰਾ ਬੈਠਕ 20-22 ਮਿੰਟ। ਦੂਸਰੇ ਪਾਸੇ ਬਿਕਰਮ ਮਜੀਠੀਆ ਡੇਰਾ ਬਿਆਸ ਮੁਖੀ ਨੂੰ ਫਿਰ ਮਿਲਣ, ਹੋ ਸਕਦਾ ਧੰਨਵਾਦ ਕਰਨ ਗਏ ਹੋਣ। ਇਸ ਨੂੰ ਆਪਾਂ ਇਸ ਨਜ਼ਰੀਏ ਤੋਂ ਹੀ ਲੈਂਦੇ ਹਾਂ ਕਿ ਉਹ ਸਿਰਫ ਧੰਨਵਾਦ ਕਰਨ ਦੀ ਇੱਛਾ ਨਾਲ ਗਏ ਨੇ, ਇਹ ਤੋਂ ਵੱਧ ਕੇ ਕੁਝ ਨਹੀਂਗਾ। ਪਰ ਉਸ ਗੱਲ ਦੀ ਚਰਚਾ ਹੈ ਕਿ ਇਹਦੇ ਅਰਥ ਕੀ ਨੇ ਭਾਈ ਜੇ ਉਹ ਮਿਲਣ ਜਾ ਰਹੇ ਨੇ। ਸੋ ਇਹਦੀ ਵੀ ਖੂਬ ਪਹਿਲੂ ਹੈ ਕਿ ਇਹ ਕਿਤੇ ਨਵੀਂ ਰਾਜਨੀਤਿਕ ਖਿਚੜੀ ਤਾਂ ਨਹੀਂ ਪੱਕ ਰਹੀ। ਕੁੱਲ ਮਿਲਾ ਕੇ ਸਭ ਦੀਆਂ ਨਜ਼ਰਾਂ ਇਸ ਗੱਲ ਤੇ ਟਿਕ ਗਈਆਂ ਨੇ ਕਿ ਕੀ ਡੇਰਾ ਬਿਆਸ ਮੁਖੀ ਆਉਂਦੇ ਸਮੇਂ ਦੇ ਵਿੱਚ 2027 ਦੇ ਵਿੱਚ ਸਰਗਰਮ ਸਿਆਸਤ 'ਚ ਕੁੱਦਣ ਜਾ ਰਹੇ ਨੇ, ਕੀ ਉਹਨਾਂ ਨੇ ਜਿਵੇਂ ਆਪਣਾ ਗੱਦੀ ਨਸ਼ੀਨ ਤੈਅ ਕੀਤਾ, ਉਸ ਨੂੰ ਕਾਰਜ ਭਾਗ ਸੌਂਪਿਆ ਤੇ ਆਪ ਲਗਾਤਾਰ ਰਾਜਨੀਤਿਕ ਗਤੀਵਿਧੀ ਕਦੇ ਨਾਭੇ ਵਾਲਾ ਰਾਜੇ ਵਾਲੀ ਤਾਜਪੋਸ਼ੀ ਦੇ ਮਾਮਲੇ 'ਚ ਨਜ਼ਰ ਆਉਂਦੇ ਨੇ। ਸੋ ਇਹ ਸਾਰਾ ਵਰਤਾਰਾ ਕੀ bjp ਦੇ ਪੰਜਾਬ 'ਚ ਪੈਰ ਲਵਾਉਣ ਲਈ ਹੈ, ਜਾਂ bjp ਜੋ ਚਾਹੁੰਦੀ ਹੈ ਉਹ ਡੇਰਾ ਬਿਆਸ ਰਾਹੀਂ ਪ੍ਰਵਾਨ ਚੜ੍ਹੇਗਾ, ਜਾਂ ਕੁਝ ਧਿਰਾਂ ਇਹ ਵੀ ਸਵਾਲ ਖੜ੍ਹੇ ਕਰਨ ਲੱਗੀਆਂ ਨੇ ਕਿ ਜੀ ਇਹ ਤਾਂ ਆਪਣੀਆਂ ਜ਼ਮੀਨਾਂ ਹੈ, ਆਪਣੇ ਧਾਰਮਿਕ ਸਥਾਨ ਉਹ ਡੇਰੇ ਰੂਪ 'ਚ ਬਣੇ ਹੋਏ ਹਰ ਸ਼ਹਿਰ, ਨਗਰ, ਵਿਦੇਸ਼, ਦੁਨੀਆ ਭਰ 'ਚ, ਉਹਨਾਂ 'ਚੋਂ ਖਾਸ ਕਰ ਪ੍ਰਮੁੱਖ ਡੇਰਾ ਜਿਹੜਾ ਬਿਆਸ ਵਾਲਾ, ਉੱਥੇ ਕਹਿੰਦੇ ਜੀ ਜ਼ਮੀਨਾਂ ਹਥਿਆਉਣ ਦਾ, ਕਬਜ਼ਾਉਣ ਦਾ, ਦਰਿਆ ਦਾ ਰੁੱਖ ਮੋੜਨ ਦਾ, ਉਹ ਸਾਰੇ ਮਾਮਲਿਆਂ 'ਚ ਜਿਹੜੇ ਮਾਮਲੇ ਨੇ ਉਹਨੂੰ ਦਬਾਉਣ ਦੇ ਲਈ ਇਹ ਮਜਬੂਰੀ ਬਸ ਉੱਧਰ ਜਾਣਾ ਪੈ ਰਿਹਾ। ਕੀ ਸਿਆਸੀ ਧਿਰਾਂ ਦਾ ਡੇਰਿਆਂ ਵੱਲ ਨੂੰ ਜਾਣਾ ਉਹਨਾਂ ਦੀ ਮਜਬੂਰੀ ਹੈ ਔਰ ਡੇਰੇ ਵਾਲਿਆਂ ਦਾ ਉਹਨਾਂ ਦੀ ਆਓ ਭਗਤ ਕਰਕੇ ਉਹਨੂੰ ਪ੍ਰਚਾਰਨਾ ਉਹਨਾਂ ਦੀ ਮਜਬੂਰੀ ਹੈ? ਕਿ ਦੋਏ ਇੱਕ ਦੂਏ ਦੀ ਲੋੜ ਬਣ ਗਏ ਨੇ ਕਿ ਉਹਨਾਂ ਨੂੰ ਲੱਗਦਾ ਕਿ ਇਹਨਾਂ ਕੋਲ ਵੋਟ ਬੈਂਕ ਅਸੀਂ ਜਾਂਦੇ ਹਾਂ, ਉਹਨਾਂ ਨੂੰ ਲੱਗਦਾ ਕਿ ਜੇ ਸਾਡੇ ਕੋਲ ਆਉਂਦੇ ਨੇ ਤਾਂ ਸਾਡੇ ਸ਼ਰਧਾਲੂ ਵੱਧਦੇ ਨੇ, ਉਹਦੇ ਪ੍ਰਭਾਵ ਪੈਂਦਾ। ਇਹ ਦੋ ਇੱਕ ਦੂਏ ਦੇ ਪੂਰਕ ਬਣ ਕੇ ਰਹਿ ਗਏ ਨੇ, ਪਰ ਪੰਜਾਬ ਦੀ ਸਿਆਸਤ ਚੋਂ ਮੁੱਦੇ ਗਾਇਬ ਨੇ। ਇਹ ਪਹਿਲੂਆਂ ਦੀ ਚਰਚਾ ਖੂਬ ਹੈ। ਪਹਿਲੂ ਤਾਂ ਇੱਕ ਹੋਰ ਪੰਜਾਬ 'ਚ ਖੂਬ ਚਰਚਾ ਹੈ ਜਨਾਬ, ਉਹ ਹੈ ਧਮਕੀ ਦਰ ਧਮਕੀ, ਜਿਹੜਾ ਵਰਤਾਰਾ ਰੁਕ ਨਹੀਂ ਰਿਹਾ। ਸੰਸਦ ਨੂੰ ਧਮਕੀ ਆ ਲਈ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਵਾਲੇ ਨਾਲ ਧਮਕੀ ਦੀ ਮੇਲ ਆ ਲਈ। 13 ਫਰਵਰੀ ਨੂੰ ਕਿਹਾ ਗਿਆ ਜੀ ਸੰਸਦ ਨੂੰ ਇਹ ਕਰ ਦਿਆਂਗੇ 1:11, ਹੁਣ 2:11। ਸਕੂਲਾਂ, ਅਦਾਲਤਾਂ, ਕੋਰਟ ਕਚਹਿਰੀਆਂ, ਮੁੱਖ ਮੰਤਰੀ, ਰਾਜਸਥਾਨ, ਪਟਨਾ, ਪਤਾ ਨਹੀਂ ਕਿੱਥੇ ਕਿੱਥੇ, ਪਰ ਪੰਜਾਬ ਦੇ ਅੰਮ੍ਰਿਤਸਰ ਤੋਂ ਲੈ ਕੇ ਜਲੰਧਰ, ਲੁਧਿਆਣਾ, ਪਟਿਆਲਾ, ਮੋਗਾ, ਨਵਾਂ ਸ਼ਹਿਰ, ਰੋਪੜ, ਅਨੰਦਪੁਰ ਸਾਹਿਬ, ਫਿਰ ਚੰਡੀਗੜ੍ਹ ਦੀ ਕੋਰਟ, ਚੰਡੀਗੜ੍ਹ ਦੇ ਸਕੂਲ ਹੈ, ਫਿਰ ਦਿੱਲੀ ਦੇ ਸਕੂਲ, ਦਿੱਲੀ ਦੀ ਸੰਸਦ, ਸਾਰਾ ਕੁਝ ਹੁੰਦੇ ਹੁੰਦੇ ਅੱਜ ਵਾਰੀ ਮੋਹਾਲੀ ਦੀ ਸੀਗੀ ਜੀ। ਅੱਜ ਈਮੇਲ ਮੋਹਾਲੀ ਲਈ ਆ ਗਈ। ਕਹਿੰਦੇ ਲਓ ਜੀ ਫਿਰ ਮੋਹਾਲੀ 'ਚ ਤਾਂ ਸਵੇਰੇ ਹੀ ਆ ਗਈਆਂ, ਸਕੂਲ ਖੁੱਲ੍ਹਣ ਤੋਂ ਪਹਿਲਾਂ ਆ ਗਈਆਂ ਤੇ ਜਵਾਕ ਗੇਟਾਂ ਤੋਂ ਹੀ ਮੋੜਨੇ ਪੈ ਗਏ। ਮਾਪਿਆਂ ਨੂੰ ਫਿਕਰ ਕਿ ਹੁਣ ਛੱਡ ਕੇ, ਕਿਸੇ ਨੇ ਛੱਡ ਕੇ ਸਿੱਧੇ ਦਫ਼ਤਰ ਜਾਣਾ ਹੁੰਦਾ, ਕਿਸੇ ਨੇ ਆਪਣੀ ਡਿਊਟੀ 'ਤੇ ਜਾਣਾ ਹੁੰਦਾ, ਕਿਸੇ ਨੇ ਕਿਸੇ ਕੰਮ ਕਾਰ 'ਤੇ ਜਾਣਾ ਹੁੰਦਾ, ਕਿਸੇ ਨੇ ਕੁਛ ਅਗਲਾ ਪੜਾਅ ਤੈਅ ਕੀਤਾ ਹੁੰਦਾ, ਕਿਸੇ ਨੇ ਬੱਸ ਫੜਨੀ ਛੱਡਣੀ, ਗੱਡੀ ਚੜ੍ਹਨਾ, ਜਹਾਜ਼ ਫੜਨਾ, ਬਹੁਤ ਕੁਛ ਹੁੰਦਾ। ਸਾਰਾ ਤਮਚਮ, ਜਿਹੜੇ ਕੈਬ ਲੱਗੀਆਂ, ਟੈਂਪੂ ਲੱਗੇ ਨੇ, ਬੱਸਾਂ ਲੱਗੀਆਂ ਨੇ, ਮੰਨ ਲਓ ਉਹਨਾਂ ਦਾ ਇੱਕ ਸ਼ਡਿਊਲ ਹੁੰਦਾ, ਉਹਨਾਂ ਨੇ ਅੱਗੇ ਕੋਈ ਸਵਾਰੀ ਚੱਕਣੀ ਛੱਡਣੀ ਕਰਨੀ ਹੈ, ਸਾਰਾ ਕੁਝ ਗੜਬੜਾ ਗਿਆ। ਅੱਜ ਮੋਹਾਲੀ ਦੇ ਅੱਜ 16 ਤੋਂ ਵੱਧ ਸਕੂਲਾਂ ਨੂੰ ਫਿਰ ਉਡਾਉਣ ਦੀ ਈਮੇਲ ਵਾਲੀ ਧਮਕੀ ਆਉਂਦੀ ਹੈ। ਕਹਿੰਦੇ ਜੀ ਮੋਹਾਲੀ ਦੇ ਸਕੂਲ ਕਾਲਜਾਂ ਨੂੰ ਬੁੱਧਵਾਰ ਸਵੇਰੇ ਹੀ ਬੰਬ ਨਾਲ ਉਡਾਉਣ ਦੀ ਧਮਕੀ ਮਿਲ ਗਈ। ਸਵੇਰੇ ਕਰੀਬ 7 ਵਜੇ ਈਮੇਲ ਭੇਜੀ ਗਈ। ਇਸ ਦੌਰਾਨ 1:11 ਤੇ ਬੰਬ ਬਲਾਸਟ ਦੀਆਂ ਧਮਕੀਆਂ ਦਿੱਤੀਆਂ ਗਈਆਂ। ਇਸ ਮੇਲ 'ਚ ਪੰਜਾਬ ਦੇ ਮੁੱਖ ਮੰਤਰੀ bhagwantmann ਨੂੰ ਵੀ ਉਡਾਉਣ ਦੀ ਧਮਕੀ ਮਿਲੀ। ਇਸ ਤੋਂ ਇਲਾਵਾ 13 ਫਰਵਰੀ ਨੂੰ ਦੁਪਹਿਰ 2:11 ਤੇ ਸੰਸਦ ਦੇ ਵਿੱਚ ਧਮਾਕਿਆਂ ਦੀ ਗੱਲ ਕੀਤੀ ਗਈ। ਇਹੀ ਜਿਹੀਆਂ ਹੈ। ਸਵੇਰੇ 8:30 ਵਜੇ ਸਕੂਲ ਖੁੱਲ੍ਹਦੇ ਨੇ ਤੇ ਇਸ ਤੋਂ ਪਹਿਲਾਂ ਹੀ ਮੇਲਾਂ ਪਹੁੰਚ ਚੁੱਕੀਆਂ ਸੀ ਤੇ ਜਿਵੇਂ ਹੀ ਧਮਕੀ ਭਰੀ ਮੇਲ ਦੀ ਜਾਣਕਾਰੀ ਮਿਲੀ, ਪੁਲਿਸ ਐਕਟਿਵ ਹੋ ਗਈ। ਉਹਨਾਂ ਦੇ ਅੱਗ ਬੁਝਾਊ ਦਸਤੇ ਵਾਲੀਆਂ ਗੱਡੀਆਂ, ਸੁਰੱਖਿਆ ਗੱਡੀਆਂ, ਬੱਸਾਂ, ਸਾਰਾ ਅਮਲਾ ਫਾਲਾ, ਕੁੱਤਿਆਂ ਦੀਆਂ ਟੀਮਾਂ, ਉਹ ਬੰਬਾਂ ਨੂੰ ਡਿਸਫਿਊਜ਼ ਕਰਨ ਵਾਲੀਆਂ ਟੀਮਾਂ ਸਾਰੀਆਂ ਐਕਟਿਵ ਹੋ ਗਈਆਂ।
ਸਕੂਲ ਖਾਲੀ ਕਰਾ ਲਏ, ਮਾਪਿਆਂ ਨੂੰ ਦੁਬਾਰਾ ਮੈਸੇਜ, ਜਿਹੜੇ ਛੱਡ ਕੇ ਚਲੇ ਗਏ ਸੀ ਉਹਨਾਂ ਨੂੰ ਮੈਸੇਜ ਚਲੇ ਗਏ, ਜਿਹੜੇ ਛੱਡਣ ਆ ਰਹੇ ਸੀ ਉਹਨਾਂ ਨੂੰ ਰੋਕ ਲਿਆ, ਵਾਪਸ ਭੇਜੇ ਬੱਚੇ, ਗੇਟਾਂ ਤੋਂ ਹੀ ਮੋੜਨੇ ਸ਼ੁਰੂ ਕਰਤੇ, ਅੰਦਰ ਐਂਟਰੀ ਨਹੀਂ ਦਿੱਤੀ, ਸਕੂਲਾਂ ਦੀ ਜਾਂਚ ਕੀਤੀ। ਮੁੱਢਲੀ ਜਾਣਕਾਰੀ 'ਚ ਫਿਰ ਇਹੀ ਕਿਹਾ ਗਿਆ ਕਿ ਜੀ ਇਹ ਫੇਕ ਈਮੇਲਸ ਨੇ। ਜਨਾਬ, ਜਿਸ ਦਿਨ ਦੀ ਈਮੇਲ ਆਉਣ ਲੱਗੀ ਆ, ਉਸ ਦਿਨ ਦਾ ਇਹ ਸਵਾਲ ਖੜਾ ਹੈ ਕਿ ਮੇਲ ਅਸਲੀ ਹੈ ਜਾਂ ਫੇਕ ਹੈ, ਹੈ ਨਾ? ਸ਼ੇਰ ਆਇਆ, ਸ਼ੇਰ ਆਇਆ, ਸ਼ੇਰ ਆਇਆ, ਸਭ ਨੇ ਕਹਾਣੀ ਪੜ੍ਹੀ ਸੁਣੀ ਹੋਣੀ। ਤੇ ਜਿੱਦਣ ਸੱਚੀ ਸ਼ੇਰ ਆਇਆ, ਉਦਣ ਉਹ ਰੌਲਾ ਪਾਉਂਦਾ ਰਿਹਾ, ਪਿੰਡ ਵਾਲਿਆਂ ਨੇ ਯਕੀਨ ਨਹੀਂ ਕੀਤਾ। ਕਿਤੇ ਇਹ ਮਾਹੌਲ ਤਾਂ ਨਹੀਂ ਬਣਾਇਆ ਜਾ ਰਿਹਾ ਕਿ ਰੋਜ਼ ਈਮੇਲ, ਰੋਜ਼ ਈਮੇਲ, ਰੋਜ਼ ਈਮੇਲ ਤੇ ਲੋਕਾਂ ਦਾ ਯਕੀਨ ਉੱਠ ਜਾਵੇ ਕਿ ਇਹ ਤਾਂ ਡਰਾਮਾ ਹੈ, ਫਿਰ ਕਿਸੇ ਨੂੰ ਕੁਝ ਵੱਡਾ ਕਾਰਾ ਵਾਪਰ ਜਾਵੇ। ਜਾਂ ਸੁਰੱਖਿਆ ਏਜੰਸੀਆਂ ਇੰਨੀਆਂ ਨਲਾਇਕ, ਇੰਨੀਆਂ ਕਮਜ਼ੋਰ, ਇੰਨੀਆਂ ਮਤਲਬ ਕਿ ਨਿਹੱਥੀਆਂ ਕਿਵੇਂ ਹੋ ਸਕਦੀਆਂ ਕਿ ਉਹ ਨਕਲੀ ਈਮੇਲ ਆਵੇ, ਅਸਲੀ ਈਮੇਲ ਆਵੇ, ਤੱਕ ਪਹੁੰਚ ਕਿਉਂ ਨਹੀਂ ਪਾ ਰਹੀਆਂ? ਕਿ ਇਹਦੇ ਪਿੱਛੇ ਕੋਈ ਰਾਜਨੀਤਿਕ ਸ਼ਰਾਰਤ ਤਾਂ ਨਹੀਂ ਜਾਂ ਰਾਜਨੀਤਿਕ ਸਾਜ਼ਿਸ਼ ਤਾਂ ਨਹੀਂ? ਇਹ ਗੌਰ ਕਰਨ ਵਾਲਾ ਮਸਲਾ ਹੈ। ਬਹੁਤ ਬਹੁਤ ਸ਼ੁਕਰੀਆ।